ਕਦੇ ਮਹਿਸੂਸ ਹੋਇਆ ਕਿ ਤੁਹਾਡੇ ਸੁਪਨੇ ਬਹੁਤ ਵੱਡੇ ਹਨ, ਪਰ ਉਹਨਾਂ ਲਈ ਜਿਹੜੀ ਮਿਹਨਤ, ਜਿਹੜੀ ਡੈਡੀਕੇਸ਼ਨ ਚਾਹੀਦੀ ਹੈ, ਉਹਦੇ ਲਈ ਮਨ ਨਹੀਂ ਮੰਨਦਾ, ਦਿਲ ਨਹੀਂ ਮੰਨਦਾ? ਤੁਸੀਂ ਆਪਣੇ ਆਪ ਨੂੰ ਹਰ ਰੋਜ਼ ਕਹਿੰਦੇ ਹੋ, ਕੱਲ੍ਹ ਸ਼ੁਰੂ ਕਰਾਂਗਾ, ਪਰ ਕੱਲ੍ਹ ਕਦੇ ਆਉਂਦਾ ਹੀ ਨਹੀਂ। ਹਰ ਰੋਜ਼ ਇੱਕ ਨਵੀਂ ਉਮੀਦ ਨਾਲ ਉੱਠਦੇ ਹੋ, ਪਰ ਹਰ ਰੋਜ਼ ਹੀ ਸ਼ਾਮ ਪੈਂਦਿਆਂ ਤੱਕ ਉਹੀ ਪੁਰਾਣੀਆਂ ਆਦਤਾਂ ਤੁਹਾਨੂੰ ਆਪਣੇ ਵਿੱਚ ਫਸਾ ਲੈਂਦੀਆਂ ਹਨ। ਤੁਸੀਂ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਹੋ, ਕਾਮਯਾਬ ਹੋਣਾ ਚਾਹੁੰਦੇ ਹੋ, ਪਰ ਸ਼ੁਰੂ ਕਰਨਾ ਮੁਸ਼ਕਿਲ ਲੱਗਦਾ ਹੈ। ਚਾਹੇ ਜੌਬ ਹੋਵੇ, ਪੜ੍ਹਾਈ, ਬਾਡੀ ਬਿਲਡਿੰਗ ਜਾਂ ਕੋਈ ਨਵਾਂ ਸਕਿੱਲ, ਅਸੀਂ ਅਕਸਰ ਇਹਨਾਂ ਤੇ ਕੰਮ ਕਰਨ ਦੀ ਬਜਾਏ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹਾਂ ਜਾਂ ਘੰਟਿਆਂ ਬੱਧੀ ਟੀਵੀ ਦੇਖਦੇ ਰਹਿੰਦੇ ਹਾਂ। ਪਰ ਸੋਚੋ, ਇਹ ਆਲਸ ਨਹੀਂ, ਤੁਸੀਂ ਆਲਸੀ ਨਹੀਂ ਹੋ। ਤੁਸੀਂ ਆਪਣੇ ਅੰਦਰ ਬੈਠੇ ਡਰ ਨਾਲ ਲੜ ਰਹੇ ਹੋ। ਉਹ ਡਰ ਤੁਹਾਨੂੰ ਕਹਿੰਦਾ ਹੈ, ਇਹ ਤੇ ਕੰਮ ਬਹੁਤ ਵੱਡਾ ਹੈ, ਮੈਂ ਨਹੀਂ ਕਰ ਸਕਦਾ। ਪਰ ਸੱਚ ਪਤਾ ਕੀ ਹੈ? ਤੁਸੀਂ ਕਰ ਸਕਦੇ ਹੋ, ਲੋੜ ਹੈ ਬਸ ਸ਼ੁਰੂ ਕਰਨ ਦੀ। ਅੱਜ ਦੀ ਵੀਡੀਓ ਵਿੱਚ ਮੈਂ ਉਹ ਟਿਪਸ ਦੱਸਣ ਵਾਲੀ ਹਾਂ ਜੋ ਤੁਹਾਡੇ ਆਲਸ ਨੂੰ ਤੋੜ ਕੇ ਆਦਤਾਂ ਨੂੰ ਬਦਲਣ, ਸੁਪਨਿਆਂ ਤੱਕ ਪਹੁੰਚਣ ਅਤੇ ਪਹਿਲਾ ਕਦਮ ਚੁੱਕਣ ਵਿੱਚ ਤੁਹਾਡੀ ਮਦਦ ਕਰਨਗੀਆਂ। ਵੀਡੀਓ ਸ਼ੁਰੂ ਕਰਦੇ ਹਾਂ। ਅਸਲ ਗੱਲ ਇਹ ਹੈ ਕਿ ਅਸੀਂ ਰੋਜ਼ ਆਪਣੇ ਮਨ ਵਿੱਚ ਵੱਡੇ ਵੱਡੇ ਪਲਾਨ ਬਣਾਉਂਦੇ ਹਾਂ, ਕੱਲ੍ਹ ਤੋਂ ਕੰਮ ਸ਼ੁਰੂ ਕਰਾਂਗਾ, ਲਿਖਣਾ ਸ਼ੁਰੂ ਕਰਾਂਗਾ, ਪੜ੍ਹਨਾ ਸ਼ੁਰੂ ਕਰਾਂਗਾ, ਸਿੱਖਣਾ ਸ਼ੁਰੂ ਕਰਾਂਗਾ, ਪਰ ਉਹ ਕੱਲ੍ਹ ਕਦੇ ਸੱਚਮੁੱਚ ਨਹੀਂ ਆਉਂਦਾ। ਉਹ ਕੱਲ੍ਹ ਤਾਂ ਆਉਂਦਾ ਹੈ, ਪਰ ਤੁਹਾਡੇ ਸੁਪਨਿਆਂ ਦੀ ਸ਼ੁਰੂਆਤ ਨਹੀਂ ਹੁੰਦੀ। ਹਰ ਰੋਜ਼ ਇੱਕ ਨਵੀਂ ਉਮੀਦ, ਇੱਕ ਨਵੇਂ ਇਰਾਦੇ ਨਾਲ ਉੱਠਦੇ ਹੋ, ਪਰ ਸ਼ਾਮ ਹੋਣ ਤੱਕ ਪਿਛਲੇ ਪਲਾਂ ਵਾਂਗ ਹੀ ਉਹੀ ਪੁਰਾਣੀਆਂ ਆਦਤਾਂ ਤੁਹਾਨੂੰ ਫਸਾ ਲੈਂਦੀਆਂ ਹਨ। ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਆਪਣੇ ਪਰਿਵਾਰ ਦਾ ਮਾਣ ਵਧਾਉਣਾ ਚਾਹੁੰਦੇ ਹੋ, ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਪਰ ਅਸਲ ਜੰਗ ਤੁਹਾਡੇ ਸੁਪਨਿਆਂ ਵਿਰੁੱਧ ਨਹੀਂ, ਤੁਹਾਡੇ ਕੰਫਰਟ ਜ਼ੋਨ ਅਤੇ ਦਿਮਾਗ ਵਿਰੁੱਧ ਚੱਲ ਰਹੀ ਹੈ। ਉਹ ਕੰਫਰਟ ਜ਼ੋਨ ਤੁਹਾਨੂੰ ਕਹਿੰਦਾ ਹੈ, ਬੈਠੇ ਰਹੋ, ਫੋਨ ਚਲਾਓ, ਇਹ ਸੌਖਾ ਹੈ, ਘੰਟਿਆਂ ਬੱਧੀ ਟੀਵੀ ਦੇਖੋ, ਇਹ ਵੀ ਸੌਖਾ ਹੈ। ਇੱਥੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਲਸੀ ਨਹੀਂ ਹੋ, ਲੇਜ਼ੀ ਨਹੀਂ ਹੋ। ਤੁਸੀਂ ਸਿਰਫ ਇੱਕ ਜਗ੍ਹਾ ਜੁੜੇ ਹੋਏ ਹੋ ਜਿੱਥੋਂ ਇੱਕ ਨਵਾਂ ਕਦਮ ਚੁੱਕਣਾ ਤੁਹਾਨੂੰ ਔਖਾ ਲੱਗਦਾ ਹੈ। ਤੇ ਇਹ ਵੀ ਯਾਦ ਰੱਖੋ, ਤੁਹਾਡਾ ਅੱਜ ਦਾ ਆਲਸ ਤੁਹਾਡੀ ਪੂਰੀ ਜ਼ਿੰਦਗੀ ਦੀ ਸੱਚਾਈ ਨਹੀਂ। ਇਹ ਸਿਰਫ ਇੱਕ ਟੈਂਪਰੇਰੀ ਬਲੋਕੇਜ, ਇੱਕ ਛੋਟਾ ਸਮਾਂ ਹੈ ਅਤੇ ਜੇ ਸਹੀ ਤਰੀਕੇ ਨਾਲ ਸ਼ੁਰੂਆਤ ਕੀਤੀ ਜਾਵੇ ਤਾਂ ਤੁਸੀਂ ਇਸ ਬਲੋਕੇਜ ਤੋਂ ਬਾਹਰ ਨਿਕਲ ਸਕਦੇ ਹੋ ਅਤੇ ਆਪਣੇ ਸੁਪਨਿਆਂ ਵੱਲ ਅੱਗੇ ਵੱਧ ਸਕਦੇ ਹੋ। ਹੁਣ ਸਵਾਲ ਇਹ ਹੈ, ਅਸੀਂ ਆਲਸੀ ਕਿਉਂ ਮਹਿਸੂਸ ਕਰਦੇ ਹਾਂ? ਕੀ ਅਸੀਂ ਸੱਚਮੁੱਚ ਆਲਸੀ ਹਾਂ ਕਿ ਜਾਂ ਬਿਲਕੁਲ ਨਹੀਂ? ਅਸਲ ਗੱਲ ਇਹ ਹੈ, ਅਸੀਂ ਆਲਸੀ ਮਹਿਸੂਸ ਕਰਦੇ ਹਾਂ, ਪਰ ਇਹ ਉਹ ਵਕਤ ਹੁੰਦਾ ਹੈ ਜਦੋਂ ਕੋਈ ਕੰਮ ਸਾਡੇ ਲਈ ਵੱਡਾ, ਭਿਆਨਕ ਜਾਂ ਇੰਪੋਸੀਬਲ ਲੱਗਦਾ ਹੈ। ਜਦੋਂ ਕੋਈ ਤੁਹਾਨੂੰ ਕੋਈ ਕੰਮ ਦਿੰਦਾ ਹੈ, ਤੁਹਾਡਾ ਦਿਮਾਗ ਤੁਰੰਤ ਇੱਕ ਸਿਗਨਲ ਭੇਜਦਾ ਹੈ, ਯਾਰ ਇਹ ਤਾਂ ਪਹਾੜ ਵਰਗਾ ਕੰਮ ਹੈ, ਇਹ ਤਾਂ ਬਹੁਤ ਵੱਡਾ ਹੈ, ਇਹ ਮੁਸ਼ਕਲ ਹੈ। ਸਾਡਾ ਦਿਮਾਗ ਸਿਰਫ ਇੱਕ ਸਿੰਪਲ ਰੂਲ ਫੋਲੋ ਕਰਦਾ ਹੈ, ਦੁੱਖ ਤੋਂ ਬਚੋ, ਸੁੱਖ ਦੀ ਗੱਲ ਕਰੋ। ਇਸ ਕਰਕੇ ਜਦੋਂ ਕੰਮ ਸ਼ੁਰੂ ਕਰਨ ਦਾ ਸਮਾਂ ਆਉਂਦਾ ਹੈ, ਉਹ ਇੱਕ ਬੜਾ ਦੁੱਖ ਵਰਗਾ ਮਹਿਸੂਸ ਹੁੰਦਾ ਹੈ। ਇਸ ਕਾਰਨ ਅਸੀਂ ਡਿਸਟਰੈਕਸ਼ਨ ਵਿੱਚ ਫਸ ਜਾਂਦੇ ਹਾਂ। ਫੋਨ ਸਕਰੋਲ ਕਰਦੇ ਰਹਿਣਾ, ਟੀਵੀ ਦੇ ਸਾਹਮਣੇ ਘੰਟਿਆਂ ਬੈਠੇ ਰਹਿਣਾ ਜਾਂ ਹੋਰ ਕੰਫਰਟ ਜ਼ੋਨ ਵਿੱਚ ਫਸੇ ਰਹਿਣਾ। ਪਰ ਇੱਕ ਗੱਲ ਯਾਦ ਰੱਖੋ, ਇਹ ਲੇਜ਼ੀਨੈਸ ਤੁਹਾਡੀ ਸੱਚਾਈ ਨਹੀਂ, ਇਹ ਸਿਰਫ ਉਸ ਚੀਜ਼ ਦਾ ਰਿਐਕਸ਼ਨ ਹੈ ਜੋ ਤੁਸੀਂ ਅਣਜਾਣੇ ਵਿੱਚ ਆਪਣੀਆਂ ਆਦਤਾਂ ਦੇ ਨਾਲ ਪਾ ਚੁੱਕੇ ਹੋ, ਅਤੇ ਇਹ ਆਦਤ ਵੀ ਤੁਸੀਂ ਬਦਲ ਸਕਦੇ ਹੋ, ਜਿੱਥੇ ਇੱਕ ਨਵੀਂ ਆਦਤ ਅਪਣਾ ਕੇ ਤੁਸੀਂ ਇਸ ਤੋਂ ਬਾਹਰ ਨਿਕਲ ਸਕਦੇ ਹੋ। ਤੁਹਾਨੂੰ ਪਰਫੈਕਟ ਹੋਣ ਦੀ ਲੋੜ ਨਹੀਂ, ਸੰਪੂਰਨ ਹੋਣ ਦੀ ਲੋੜ ਨਹੀਂ, ਸਿਰਫ ਇੱਕ ਕੰਮ ਕਰੋ, ਸ਼ੁਰੂ ਕਰਨਾ, ਸਿੱਖਣਾ, ਇੱਕ ਕਦਮ ਲੈਣਾ। ਕਿਉਂ? ਕਿਉਂਕਿ ਇੱਕ ਛੋਟਾ ਜਿਹਾ ਕਦਮ ਤੁਹਾਡੀ ਆਉਣ ਵਾਲੀ ਲਾਈਫ ਦਾ ਪੂਰਾ ਰੁਖ ਬਦਲ ਸਕਦਾ ਹੈ। ਤੁਸੀਂ ਕਦੇ ਸੋਚਿਆ ਕਿ ਸਿਰਫ ਇੱਛਾ ਸ਼ਕਤੀ ਜਾਂ will power ਨਾਲ ਤੁਸੀਂ ਆਪਣੇ ਟਾਰਗੇਟ ਹਾਸਲ ਨਹੀਂ ਕਰ ਸਕਦੇ? ਜਿਵੇਂ ਤੁਸੀਂ ਹਰ ਰੋਜ਼ ਜਿਮ ਜਾਣਾ ਚਾਹੁੰਦੇ ਹੋ, ਪਰ ਤੁਹਾਡਾ ਦਿਮਾਗ ਉਸ ਨੂੰ ਕਨਵਿੰਸ ਨਹੀਂ ਕਰਦਾ। ਉਹ ਕਹਿੰਦਾ ਹੈ ਅੱਜ ਨਹੀਂ, ਕੱਲ੍ਹ ਕਰਾਂਗੇ। ਇਸ ਲਈ ਰੂਟੀਨ ਬਣਾਉਣਾ ਬਹੁਤ ਜ਼ਰੂਰੀ ਹੈ। ਰੂਟੀਨ ਇੱਕ ਆਟੋਮੈਟਿਕ ਸਿਸਟਮ ਬਣ ਜਾਂਦੀ ਹੈ ਜਦੋਂ ਤੁਸੀਂ ਐਕਸ਼ਨ ਲੈਂਦੇ ਹੋ ਬਿਨਾਂ ਸੋਚੇ। ਜਿਵੇਂ ਬੂਟ ਬੈੱਡ ਦੇ ਕੋਲ ਰੱਖੋ, ਉੱਠ ਕੇ ਬੂਟ ਪਾ ਲਵੋ, ਤੁਹਾਡਾ ਦਿਮਾਗ ਕੰਮ ਵਿੱਚ ਬਿਜ਼ੀ ਹੋ ਜਾਂਦਾ ਹੈ, ਉਸ ਨੂੰ ਫਿਰ ਕੋਈ ਡਿਸੀਜਨ ਲੈਣ ਦੀ ਲੋੜ ਨਹੀਂ ਹੁੰਦੀ। ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਸੌਖਾ ਨਹੀਂ ਹੁੰਦਾ। ਜਿੰਨਾ ਟਾਈਮ ਰੂਟੀਨ ਨਹੀਂ ਬਣਦੀ, ਓਨਾ ਹੀ ਉਹ ਔਖਾ ਲੱਗਦਾ ਹੈ। ਇਸ ਲਈ ਆਪਣੀ ਸਵੇਰ ਸਿਰਫ ਇੱਕ ਸਿੰਪਲ ਰੂਟੀਨ ਰੱਖੋ। ਇੱਕ ਗਲਾਸ ਪਾਣੀ ਪੀਓ, ਪੰਜ ਮਿੰਟ ਸਟ੍ਰੈਚ ਕਰੋ, ਫਿਰ ਛੋਟੀਆਂ-ਛੋਟੀਆਂ ਜਿੱਤਾਂ ਹੀ ਤੁਹਾਡਾ ਦਿਨ ਬਣਾਉਂਦੀਆਂ ਹਨ। ਤੁਸੀਂ ਉੱਠ ਕੇ ਸਿਰਫ ਇਹ ਸੋਚੋ, ਮੈਂ ਬੂਟ ਪਾਉਂਦਾ ਹਾਂ, ਮੈਂ ਤਿਆਰ ਹੁੰਦਾ ਹਾਂ। ਇਸ ਤਰ੍ਹਾਂ ਤੁਹਾਡਾ ਪਹਿਲਾ ਐਕਸ਼ਨ ਤਿਆਰ ਹੋ ਜਾਂਦਾ ਹੈ। ਹੌਲੀ-ਹੌਲੀ ਰੂਟੀਨ ਤੁਹਾਡੇ ਲਈ ਮੋਮੈਂਟਮ ਬਿਲਡ ਕਰਦੀ ਹੈ। ਇੱਕ ਦੋ ਦਿਨ ਫੋਲੋ ਕਰੋ, ਫਿਰ ਹੌਲੀ-ਹੌਲੀ ਇਹ ਤੁਹਾਨੂੰ ਆਸਾਨ ਲੱਗਣ ਲੱਗੇਗਾ। ਤੁਸੀਂ ਆਪਣੇ ਦਿਨ ਅਤੇ ਆਪਣੀ ਜ਼ਿੰਦਗੀ ਦਾ ਰਾਹ ਸਵੈ ਚਲਿਤ ਹੋ ਕੇ ਬਣਾਉਣ ਲੱਗ ਜਾਓਗੇ। ਸੋ ਯਾਦ ਰੱਖੋ, ਛੋਟੀਆਂ ਜਿੱਤਾਂ ਹੀ ਤੁਹਾਡੀ ਜ਼ਿੰਦਗੀ ਬਣਾ ਰਹੀਆਂ ਹਨ। ਅਗਲਾ ਸਵਾਲ, ਦੋ ਮਿੰਟ ਰੂਲ। ਜਦੋਂ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੋ, ਪਹਿਲਾ ਕਦਮ ਸਭ ਤੋਂ ਹਾਰਡ, ਸਭ ਤੋਂ ਔਖਾ ਹੁੰਦਾ ਹੈ। ਇਸ ਲਈ ਛੋਟਾ ਸ਼ੁਰੂਆਤੀ ਐਕਸ਼ਨ ਲਵੋ, ਇੱਕ ਦੋ ਮਿੰਟ ਦਾ, ਫਿਰ ਧੀਰੇ ਧੀਰੇ ਮੋਮੈਂਟਮ ਬਣਾਓ। ਕਈ ਵਾਰੀ ਤੁਸੀਂ ਕੰਮ ਨੂੰ ਵੱਡਾ ਤੇ ਡਰਾਉਣਾ ਸਮਝ ਕੇ ਹੀ ਸ਼ੁਰੂ ਕਰਨ ਤੋਂ ਰੁਕ ਜਾਂਦੇ ਹੋ। ਇੱਥੇ ਦੋ ਮਿੰਟ ਰੂਲ ਇੱਕ ਬਹੁਤ ਵਧੀਆ ਹੱਲ ਹੈ। ਦੋ ਮਿੰਟ ਰੂਲ ਇਹ ਹੈ, ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਲਈ ਸਿਰਫ ਦੋ ਮਿੰਟ ਫੋਕਸ ਕਰੋ। ਬੁੱਕ ਪੜ੍ਹਨੀ ਹੈ, ਸਿਰਫ ਇੱਕ ਪੇਜ ਪੜ੍ਹੋ। ਰੂਮ ਸਾਫ਼ ਕਰਨਾ ਹੈ, ਸਿਰਫ ਇੱਕ ਕੋਨਾ ਸਾਫ਼ ਕਰੋ। ਕੋਈ ਪ੍ਰੋਜੈਕਟ ਸਟਾਰਟ ਕਰਨਾ ਹੈ, ਸਿਰਫ ਇੱਕ ਛੋਟਾ ਜਿਹਾ ਹਿੱਸਾ ਕਰੋ। ਜਦੋਂ ਤੁਸੀਂ ਦੋ ਮਿੰਟ ਦਾ ਕੰਮ ਕਰ ਲੈਂਦੇ ਹੋ ਤਾਂ ਸ਼ੁਰੂਆਤ ਆਸਾਨ ਹੋ ਜਾਂਦੀ ਹੈ। ਤੁਹਾਡਾ ਦਿਮਾਗ ਆਪਣੇ ਆਪ ਕੰਫਰਟ ਜ਼ੋਨ ਵਿੱਚ ਆ ਜਾਂਦਾ ਹੈ ਅਤੇ ਬਾਕੀ ਕੰਮ ਆਟੋਮੈਟਿਕ ਲੱਗਣ ਲੱਗਦਾ ਹੈ। ਵੱਡੇ ਟਾਰਗੇਟ ਵੀ ਛੋਟੇ-ਛੋਟੇ ਐਕਸ਼ਨਾਂ ਨਾਲ ਹਾਸਲ ਹੁੰਦੇ ਨੇ। ਜਿਵੇਂ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ, ਦੋ ਮਿੰਟ ਰੂਲ ਹੋ ਸਕਦਾ ਹੈ, ਸਿਰਫ ਇੱਕ ਪੁਸ਼ ਅਪ ਕਰੋ। ਆਪਣੀ ਡਾਈਟ ਬਿਹਤਰ ਕਰਨੀ ਹੈ, ਦੋ ਮਿੰਟ ਪਾਣੀ ਪੀਓ। ਇਹ ਛੋਟੇ ਐਕਸ਼ਨ ਵੱਡਾ ਮੋਮੈਂਟਮ ਬਣਾਉਂਦੇ ਹਨ। ਇੱਕ ਵਾਰ ਜਦੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ, ਬਾਕੀ ਕੰਮ ਆਪਣੇ ਆਪ ਹੋ ਜਾਂਦਾ ਹੈ। ਉਹ ਉਹੋ ਜਿਹਾ ਹੈ ਜਿਵੇਂ ਕਾਰ ਦੇ ਪਹਿਲੇ ਗੇਅਰ ਵਿੱਚ ਜ਼ਿਆਦਾ ਕੋਸ਼ਿਸ਼ ਲੱਗਦੀ ਹੈ, ਪਰ ਬਾਕੀ ਗੇਅਰ ਆਟੋਮੈਟਿਕ ਚੱਲਦੇ ਹਨ। ਇਸ ਲਈ ਆਪਣੇ ਆਪ ਨਾਲ ਵਾਅਦਾ ਕਰੋ, ਜੋ ਕੰਮ ਤੁਸੀਂ ਲੰਮੇ ਸਮੇਂ ਤੋਂ ਲਟਕਾ ਰਹੇ ਹੋ, ਅੱਜ ਉਸ ਨੂੰ ਦੋ ਮਿੰਟ ਲਈ ਕਰੋ। ਅਤੇ ਇੱਕ ਬੋਨਸ ਟਿਪ, ਆਪਣੀ ਛੋਟੀ ਜਿੱਤ ਨੂੰ ਸੈਲੀਬ੍ਰੇਟ ਕਰੋ। ਆਪਣਾ ਮਨ ਰਿਵਾਰਡ ਦੇ ਕੇ ਮੋਟੀਵੇਟ ਕਰੋ। ਛੋਟੀ ਜਿੱਤ ਨੂੰ ਇਸ ਤਰ੍ਹਾਂ ਵੀ ਮੰਨੋ, ਆਪਣੀ ਫੇਵਰੇਟ ਮਿਊਜ਼ਿਕ ਸੁਣੋ, ਇੱਕ ਕਾਫੀ ਪੀਓ ਜਾਂ ਥੋੜਾ ਰਿਲੈਕਸ ਕਰੋ। ਜਦੋਂ ਤੁਸੀਂ ਆਪਣੇ ਆਪ ਨੂੰ ਰਿਵਾਰਡ ਦਿੰਦੇ ਹੋ, ਤੁਸੀਂ ਆਪਣੇ ਦਿਮਾਗ ਨੂੰ ਵੀ ਟ੍ਰੇਨ ਕਰ ਰਹੇ ਹੋ। ਯਾਦ ਰੱਖੋ, ਛੋਟੀਆਂ ਜਿੱਤਾਂ ਹੀ ਵੱਡੀ ਕਾਮਯਾਬੀ ਵੱਲ ਲੈ ਜਾਂਦੀਆਂ ਹਨ। ਸੋ ਅੱਜ ਤੋਂ ਜਦੋਂ ਵੀ ਤੁਸੀਂ ਕੋਈ ਗੋਲ ਪੂਰਾ ਕਰੋ, ਆਪਣੇ ਆਪ ਨੂੰ ਰਿਵਾਰਡ ਦੇਣਾ ਨਾ ਭੁੱਲੋ ਅਤੇ ਨਾਲ ਹੀ ਵੱਡੇ ਕੰਮ ਨੂੰ ਦੇਖ ਕੇ ਘਬਰਾਉਣ ਦੀ ਥਾਂ ਇੱਕ ਛੋਟੀ ਜਿਹੀ ਸ਼ੁਰੂਆਤ ਜ਼ਰੂਰ ਕਰੋ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲੋ ਅਤੇ ਸਾਡੇ ਚੈਨਲ Punjabi Zajbaat ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।